ਇਹ ਸਭ ਜਦੋਂ ਕੋਈ ਅ, ਆਪਣੀ ਵੀਜ਼ਾ ਐਪਲੀਕੇਸ਼ਨ ਲਾਉਂਦਾ ਹੈ ਤੇ ਉਹ ਵੀਜ਼ਾ ਐਪਲੀਕੇਸ਼ਨ ਜਦੋਂ ਰਿਫਿਊਜ਼ ਹੁੰਦੀ ਹੈ ਤੇ ਜਦੋਂ ਰੀਜ਼ਨ ਦੇਖੀਦੇ ਤੇ ਮੋਸਟਲੀ ਦੋ ਕੁ ਗੱਲਾਂ ਲਿਖੀ ਹੁੰਦੀ, ਇੱਕ ਤਾਂ ਤੁਸੀਂ ਵਾਪਸ ਨਹੀਂ ਮੁੜਨਾ, ਇੱਕ ਤੁਹਾਡੇ ਫੰਡਸ ਜਿਹੜੇ ਨੇ ਉਹ ਸਫੀਸ਼ੀਐਂਟ ਨਹੀਂ ਆ। ਔਰ ਕਈ ਵਾਰੀ ਉਹ ਤੁਹਾਡੀ ਐਪਲੀਕੇਸ਼ਨ ਦੇ ਨਾਲ ਰੈਲੇਵੈਂਟ ਨਹੀਂ ਜਾਪਦੀਆਂ ਹੁੰਦੀਆਂ ਗੱਲਾਂ, ਪਰ ਹੁਣ ਖਬਰ ਆਈ ਹੈ ਕਿ ਜਦੋਂ ਤੁਹਾਡੀ ਐਪਲੀਕੇਸ਼ਨ ਰਿਫਿਊਜ਼ ਹੋਣੀ ਹੈ ਤੇ ਇੱਕ ਚੰਗੀ ਖਾਸੀ ਡੀਟੇਲ ਆਫੀਸਰ ਤੁਹਾਡੇ ਨਾਲ ਸਾਂਝੀ ਕਰੂਗਾ ਵੀ ਇਸ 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 ਕਾਰਨ ਕਰਕੇ ਹੋਈ ਹੈ।
ਇਹ ਚੰਗੀ ਖਾਸੀ ਦਾ ਤਾਂ ਪਤਾ ਨਹੀਂ, ਪਰ ਡਿਟੇਲ ਦਿੱਤੀ ਜਾਵੇਗੀ, ਅੱਗੇ ਨਾਲੋਂ ਬਿਹਤਰ ਦਿੱਤੀ ਜਾਵੇਗੀ। ਉਹਦਾ ਕਾਰਨ ਕਈ ਨੇ, ਉਹ ਜੋ ਦੱਸੇ ਜਾ ਰਹੇ ਨੇ, ਹਾਲੇ ਤੱਕ ਅਫੀਸ਼ੀਅਲ ਨਹੀਂ ਹੈ, ਪਰ ਇਹ ਜਲਦੀ ਸ਼ੁਰੂ ਹੋਣ ਵਾਲਾ ਹੈ, ਕਿਉਂਕਿ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਚੇਂਜਸ ਬਹੁਤ ਹੋਈਆਂ ਨੇ। ਸੋ ਉਹਦੇ ਬਾਰੇ ਅਸੀਂ ਗੱਲ ਜਿਹੜੀ ਹੈ ਜੀ ਕਰਦੇ ਹਾਂ। ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਆਫੀਸਰ ਨੋਟ ਜਿਹੜੇ ਨੇ ਉਹ ਰਿਫਿਊਜ਼ਲ ਲੈਟਰ ਦੇ ਵਿੱਚ ਦੇਣ ਦਾ ਉਹਨਾਂ ਨੇ ਫੈਸਲਾ ਕੀਤਾ, ਡਿਪਾਰਟਮੈਂਟ ਨੇ ਡਿਸਾਈਡ ਕੀਤਾ, ਬੇਸਿਕਲੀ ਤੇ ਸਰਕਾਰ ਦਾ ਫੈਸਲਾ। ਤੇ ਜਿਨ੍ਹਾਂ ਦੀ ਇਮੀਗ੍ਰੇਸ਼ਨ ਐਪਲੀਕੇਸ਼ਨ ਫੇਲ ਹੋ ਜਾਂਦੀ ਹੈ ਤੇ ਉਹਨਾਂ ਨੇ ਬੜੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਕੀਤੀਆਂ ਨੇ ਕਿ ਸਾਨੂੰ ਦੱਸਿਆ ਹੀ ਕੁਝ ਨਹੀਂ ਜਾਂਦਾ, ਸਾਡੇ ਨਾਲ ਕਾਰਨ ਨਹੀਂ ਦੱਸੇ ਜਾਂਦੇ, ਟਿਕ ਮਾਰਕ ਜਿਹਾ ਕਰ ਦਿੱਤਾ ਜਾਂਦਾ, ਚਾਰ ਪੰਜ ਕਾਰਨ ਹੁੰਦੇ ਨੇ, ਇੱਕੋ ਹੀ ਪੇਜ ਬਣਿਆ ਹੁੰਦਾ, ਉਹਦੇ ਵਿੱਚੋਂ ਦੋ ਤਿੰਨ ਚੀਜ਼ਾਂ ਲਿਖ ਦਿੱਤੀਆਂ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਫਿਰ ਜੋ ਹੁੰਦਾ ਹੈ, ਲੋਕ ਫਿਰ ਜਦੋਂ ਉਸ ਨੂੰ ਅਪੀਲ ਕਰਦੇ ਨੇ, ਚੀਜ਼ਾਂ ਦੀ ਐਕਸੈਸ ਟੂ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਡਾਕੂਮੈਂਟਸ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪ੍ਰਾਈਵੇਸੀ ਸਿਸਟਮ ਹੈ, ਨਾਲ ਅਦਾਲਤਾਂ ਸ਼ਾਮਲ ਹੋ ਜਾਂਦੀਆਂ ਨੇ, ਫਿਰ ਖਰਚੇ ਹੁੰਦੇ ਨੇ, ਫਿਰ ਵਕੀਲ ਹੁੰਦੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੇ ਨੋਟਸ ਕਢਵਾਉਣ ਲਈ ਫਿਰ ਜਦੋਂ ਬਾਅਦ ਵਿੱਚ ਪਤਾ ਲੱਗਦਾ ਤੇ ਫਿਰ ਉਹ ਲੰਬਾ ਪ੍ਰੋਸੈਸ ਹੈ, ਜਿਹਦੇ ਨਾਲ ਹੋਰ ਬਰਡਨ ਜਿਹੜਾ ਹੈ ਜੀ ਉਹ ਜ਼ਿਆਦਾ ਪੈਦਾ ਹੋ ਜਾਂਦਾ। ਤੇ ਚੇਂਜਸ ਜਿਹੜੀਆਂ ਨੇ ਇਹਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਦੇ ਵਾਸਤੇ ਜਿਹੜੀ ਹੈ ਉਹ ਉਹਨਾਂ ਨੂੰ ਵੀ ਕੀਤਾ ਜਾਵੇਗਾ, ਇਹਦੇ ਵਿੱਚ ਈ ਟੀ ਏ ਜਿਹੜੀ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਹੈ ਉਹਨੂੰ ਵੀ ਹੋਵੇਗਾ, ਤੇ temporary resident permit, visitor study permit ਤੇ ਵਰਕ ਪਰਮਿਟ ਲਈ ਵੀ ਇਹਨੂੰ ਜਿਹੜਾ ਐਕਸਟੈਂਡ ਕੀਤੇ ਜਾਣ ਦੀ ਸੰਭਾਵਨਾ ਹੈ। ਡਿਪਾਰਟਮੈਂਟ I R C C ਦਾ ਇਹ ਕਹਿਣਾ ਕਿ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਜਿਹੜਾ ਹੋਰ ਸਮਾਂ ਪਾ ਕੇ ਜਿਹੜਾ ਵਿੱਚ ਹੋਰ ਲਿਸਟ ਵੀ ਜਿਹੜੀ ਆ ਉਹ ਕਿਸਮਾਂ ਦੀ ਐਡ ਕੀਤੀ ਜਾਵੇ ਆ। ਸੋ ਇਹਦੇ ਵਿੱਚ ਕੁਛ ਕੁਛ ਪੋਰਸ਼ਨ ਜਿਹੜੇ ਨੋਟਸ ਦੇ ਹੈਗੇ ਨੇ, ਕੇਸ ਬਾਈ ਕੇਸ ਸਟੱਡੀ ਤੇ ਸਿਕਿਉਰਿਟੀ ਜਾਂ ਪ੍ਰਾਈਵੇਸੀ ਕਰਕੇ ਉਹਨਾਂ ਨੂੰ ਹਾਈਡ ਕੀਤਾ ਜਾਵੇਗਾ, ਉਹ ਸਾਹਮਣੇ ਨਹੀਂ ਦਿੱਤੇ ਜਾਣਗੇ। ਹੁਣ ਇੱਕ ਇਨਫੋਰਮੇਸ਼ਨ ਕਮਿਸ਼ਨਰ ਜਿਹੜੇ ਕੈਨੇਡਾ ਦੇ ਹੈਗੇ ਨੇ, ਉਹਨਾਂ ਨੇ ਪਿਛਲੇ ਸਾਲ ਪਾਰਲੀਮੈਂਟ ਦੇ ਵਿੱਚ ਰਿਪੋਰਟ ਕੀਤੀ ਸੀ ਕਿ Federal Access to Information Access ਦੇ ਤਹਿਤ ਜਿੰਨੀਆਂ ਬੇਨਤੀਆਂ ਆਉਂਦੀਆਂ ਨੇ, ਜਿੰਨੀਆਂ ਟੋਟਲ ਬੇਨਤੀਆਂ ਐਕਸੈਸ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ ਆਉਂਦੀਆਂ ਨੇ, ਉਹਨਾਂ ਵਿੱਚੋਂ ਅਠੱਤਰ ਪਰਸੈਂਟ ਸਿਰਫ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੁੰਦੀਆਂ ਨੇ ਤੇ ਅੱਠ ਪਰਸੈਂਟ ਜਿਹੜੀਆਂ ਨੇ ਉਹ ਸੀ ਬੀ ਐਸ ਏ ਨਾਲ ਸੰਬੰਧਿਤ ਹੁੰਦੀਆਂ ਨੇ, ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ। ਸੋ ਬਹੁਤਾ ਕੁਝ ਜਿਹੜਾ ਹੈ ਉਹ ਇਮੀਗ੍ਰੇਸ਼ਨ ਦੇ ਨਾਲ ਹੀ ਜੁੜਿਆ ਹੋਇਆ। ਤੇ ਇਸ ਪ੍ਰੋਸੈਸ ਨੂੰ ਸਟ੍ਰੀਮਲਾਈਨ ਕਰਨ ਲਈ, ਸਰਕਾਰ ਆਪਣਾ ਖਰਚਾ ਘਟਾਉਣ ਲਈ ਤੇ ਸਰਕਾਰੀ ਬੋਝ ਘਟਾਉਣ ਲਈ ਇਹ ਕੰਮ ਕਰਨ ਜਾ ਰਹੀ ਹੈ।
ਪਰ ਸ਼ੁਰੂ ਦੇ ਵਿੱਚ ਇਹ ਨੋਟਸ ਜਿਹੜੇ ਐਡ ਕੀਤੇ ਜਾਣਗੇ, ਉਹਦੇ ਨਾਲ ਜ਼ਾਹਿਰਾ ਤੌਰ ਤੇ ਐਪਲੀਕੈਂਟ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਹੈ ਜੀ ਉਹ ਮਿਲੇਗੀ। ਸੋ ਨੰਬਰ ਆਫ ਰਿਕੁਐਸਟ ਜਿਹੜੀਆਂ ਨੇ ਇਹ ਜਾਂਦੀਆਂ ਨੇ ਲੋਕਾਂ ਨੂੰ ਕਿ ਸਾਨੂੰ ਜਾਣਕਾਰੀ ਹੋਰ ਦਿਓ, ਹੋਰ ਦਿਓ, ਉਹ ਜਿਹੜੇ ਨੋਟਸ ਵਗੈਰਾ ਲੈਣ ਲਈ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਜੇ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੱਲ ਕਰੀਏ ਤਾਂ ਸੱਤਰ ਕੁ ਹਜ਼ਾਰ ਇਹੋ ਜਿਹੀਆਂ ਅਰਜ਼ੀਆਂ ਹੁੰਦੀਆਂ ਸੀ ਤੇ ਤੇਈ ਚੌਵੀ ਦੇ ਵਿੱਚ ਇਹਨਾਂ ਗਿਣ ਅਰਜ਼ੀਆਂ ਦੀ ਗਿਣਤੀ ਦੋ ਲੱਖ ਟੱਪ ਗਈ, ਜਿਹਦੇ ਨਾਲ ਫਿਰ ਜਵਾਬ ਦੇਣ ਦਾ ਜਿਹੜਾ ਸਮਾਂ ਸੀ ਉਹ ਨੱਬੇ ਦਿਨਾਂ ਤੱਕ ਪਹੁੰਚ ਗਿਆ ਤੇ ਇਕਵੰਜਾ ਹਜ਼ਾਰ ਅਰਜ਼ੀਆਂ ਅਨਆਨਸਰਡ ਨੇ, ਜਿਨ੍ਹਾਂ ਦੇ ਜਵਾਬ ਸਰਕਾਰੀ ਅਧਿਕਾਰੀ ਦੇਣ ਤੋਂ ਅਸਮਰੱਥ ਨੇ ਕਿ ਸਾਡੇ ਕੋਲ ਸਮਾਂ ਨਹੀਂ ਹੈ। ਉਹਨਾਂ ਕੋਲ ਲਾਈਨਾਂ ਤੇ ਢੇਰ ਹੀ ਇੰਨੇ ਲੱਗੇ ਹੋਏ ਨੇ ਕਿ ਉਹ ਕੁਝ ਨਹੀਂ ਕਰ ਸਕਦੇ। ਸੋ ਸਰਕਾਰ ਆਪਣੇ ਪ੍ਰੋਸੈਸ ਨੂੰ ਜਿਹੜਾ ਇੱਕ ਹੋਰ ਤਰੀਕੇ ਨਾਲ ਉਸ ਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹਦੇ ਨਾਲ ਹੋ ਸਕਦਾ ਕੋਈ ਫਾਇਦਾ ਹੋਵੇ।
ਜੀ, ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ ਧੰਨਵਾਦ ਜੀ।